ਇਹ ਫਿਰ ਮਿਲੇ ਜੀ 5 ਮਿੰਟ ਮਿਲ ਜਾਣ 10 ਮਿੰਟ ਮਿਲ ਜਾਣ ਨਾ ਮਿਲੇ ਤਾਂ ਹੀ ਠੀਕ ਹੈ ਨਹੀਂ ਤੇ ਜਿਹੜੇ ਯਾਰ ਦੋਸਤ ਹੁੰਦੇ ਸੀ ਉਹਨਾਂ ਚੁੱਕ ਕੇ ਜੜਾ ਦੇਣਾ ਤੇ ਕਲਾ ਕਰਕੇ ਕਰੇ ਜਾਂਦਾ ਸੀ ਵੀ ਇਹਨੂੰ ਕਿਉਂ ਜੜਾ ਦੇਣੀ ਅੱਛਾ ਤੇ ਫਿਰ ਧੱਕਾ ਕੁੱਕਾ ਚਾਲੀ ਜਾਂਦਾ ਸੀ ਤੁਮ ਉਸਿਆਲ ਦੇ ਨਾਲ ਨਹੀਂ ਗਾਣਾ ਨਹੀਂ ਗਾ ਸਾਡਾ ਧੱਕਾ ਚੱਲਦਾ ਸੀ ਤਾਂ ਕਰ ਤਾਂ ਕਰ ਤੇ ਮੇਰੇ ਯਾਰਾਂ ਦੋਸਤਾਂ ਦਾ ਧੱਕਾ ਚੱਲਦਾ ਸੀ ਆਪਾਂ ਧੱਕੇ ਨਾਲ ਤਾਂ ਚੜ ਜਾਂਦੇ ਸੀ ਸਟੇਜ ਤੇ ਅੱਛਾ ਤੇ ਪੰਜ ਜਿਹਦੇ ਪਿੱਛੇ ਹੋ ਗਿਓ ਸੁਦਾਈ ਦਿਲਾਂ ਮੇਰਿਆ ਹੋਈ ਉਹ ਚੀਜ ਨਿਕਲੀ ਪਰਾਈ ਦਿਲਾਂ ਮੇਰਿਆ ਜਿਹਦੇ ਪਿੱਛੇ ਹੋ ਗਿਓ ਸੁਦਾਈ ਦਿਲਾਂ ਮੇਰਿਆ ਪੰਛੀ ਪਰ ਦੇਸੀਆਂ ਤੇ ਟੁੱਟੇ ਹੋਏ ਟਾਰਿਆਂ ਨੂੰ ਕਿਹਨੇ ਕਦੋਂ ਗਣ ਲਾਇਆ ਦੱਸ ਦੇ ਵਿਚਾਰਿਆਂ ਨੂੰ ਕਿੰਨੀ ਵਾਰੀ ਗੱਲ ਹਾਏ ਕਿੰਨੀ ਵਾਰੀ ਗੱਲ ਸਮਝਾਈ ਦिला ਮੇਰਿਆ ਓਏ ਉਹ ਚੀਜ ਨਿਕਲੀ ਪਰਾਈ ਦिला ਮੇਰਿਆ ਜਿਹਦੇ ਪਿੱਛੇ ਹੋ ਗਿਓ ਸੁਦਾਈ ਦिला ਮੇਰਿਆ ਆਤਮਾ ਵੱਲੋਂ ਮੇਰੇ ਨਾਲ ਚਾਚੇ ਤਾਏ ਸਾਰੇ ਗਉਂਦੇ ਸਿੱਤੇ ਜੇ ਤੂੰ ਢੋਲ ਤੇ ਨਾ ਖਿੱਚਦਾ ਨਹੀਂ ਹੁੰਦੀ ਨਾ ਅੱਛਾ ਬੀ ਮਿੰਤਾ ਜੀਆਂ ਅੱਛਾ ਬੀ ਦੋ ਤਸਨਾ ਦੇ ਦੋ ਤਸਨਾ ਦੇ ਉਹ ਵੇਖਦੇ ਰਹਿੰਦੇ ਸੀ ਠੀਕ ਐ ਇੰਨੀ ਗਦਰ ਹੁੰਦੀ ਐ ਲੋ ਉਸ ਟਾਈਮ ਬਹੁਤ ਗਦਰ ਹੁੰਦੀ ਸੀ ਜਿਹੜੇ ਥੋਲਾਂ ਤੇ ਗਾਉਂਦੇ ਹੋ ਹੋਰੇ ਤੈਨੂੰ ਯਾਦ ਹੈ ਜਾ ਦਿੱਤਾ ਤੂੰ ਵਿਸਾਰਨੀ ਜਦੋਂ ਆਪ ਮਿਲੈ ਸੀ ਜੇ ਹੋਰ ਤੇਨੂੰ ਯਾਦ ਹੈ ਜਾਂ ਦਿੱਤਾ ਤੂੰ ਵਿਸਾਰਨੀ ਜਦੋਂ ਆਪਾਂ ਮਿਲੇ ਸੀਗੇ ਪੈਲੀ ਪੈਲੀ ਵਾਰ ਨਹੀਂ ਸੋਹਾਂ ਖਾਦਿਆਂ ਜ਼ਿ ਵਿੱਚ ਛੂੜਾਂਗੇ ਅਸੀਂ ਮਾਰ ਕੇ ਐਨਾ ਕਦੇ ਵੀ ਨਹੀਂ ਰੋਇਆ ਜਿੰਨਾ ਕੱਲ ਤੈਨੂੰ ਰੋਇਆ ਨਹੀਂ ਮੈਂ ਯਾਦ ਕਰਕੇ ਇੰਨਾ ਕਦੇ ਵੀ ਨਹੀਂ ਰੋਇਆ ਮੈਂ ਤੁਹਾਨੂੰ ਇੱਕ ਗੱਲ ਜ਼ਰੂਰ ਦੱਸਾਂਗਾ ਵੀ ਜਿਹਨੇ ਢੋਲ ਤੇ ਗਾ ਲਿਆ ਨਾ ਢੋਲ ਤੇ ਬਹੁਤ ਜ਼ਿਆਦਾ ਜ਼ੋਰ ਲੱਗਦਾ ਬਹੁਤ ਜ਼ਿਆਦਾ ਜ਼ੋਰ ਲੱਗਦਾ ਕਿਉਂਕਿ ਜਿਹੜੇ ਸੁਣ ਰਹੇ ਨੇ ਜੋ ਉਹਨਾਂ ਦੇ ਸਮਝ ਚ ਪੱਲੇ ਹੀ ਨਹੀਂ ਪੈਂਦਾ ਕੁਝ ਵੀ ਫਿਰ ਗਾਉਣ ਦਾ ਕੀ ਫਾਇਦਾ ਫਿਰ ਤਾਂ ਕੱਲਾ ਢੋਲ ਹੀ ਵਜਾਈ ਦੀ ਸੱਜੇ ਨਾ ਬਿਨਿਓ ਕਦੇ ਝਗੜੇ ਕਰੀਂ ਦੇਵੇ ਸ਼ਿੱਕੇ ਵੇਸ਼ਿਕਾਇਤਾ ਨਾਲ ਪਿਆਰ ਨਹੀਂ ਨਭੀ ਦੇਵੇ ਇੰਜ ਨਹੀਂ ਕਰੀਦੇ ਇੰਜ ਨਹੀਂ ਕਰੀਦੇ ਸਜਣਾ ਵੇ ਇੰਜ ਨਹੀਂ ਕਰੀਦੇ ਆਪੇ ਰੋਗ ਲਾਉਣੇ ਆਪੇ ਦੇਣੀਆਂ ਦੁਆਵਾ ਜਾਵੇ ਅਸੀਂ ਵੇਖ ਲਈਆਂ ਤੇਰੀਆਂ ਵਫਾਵਾਂ ਜਾਵੇ ਅਸੀਂ ਵੇਖ ਲਈਆਂ ਤੇਰੀਆਂ ਵਫਾਵਾਂ ਅੱਲੇ ਅੱਲੇ ਜਖਮਾਂ ਤੇ ਅੱਲੇ ਅੱਲੇ ਜਖਮਾਂ ਤੇ ਹੱਥ ਨਹੀਂ ਧਰੀਂ ਦੇਵੇ ਇੰਜ ਨਹੀਂ ਕਰੀਂਦੇ ਇੰਜ ਨਹੀਂ ਕਰੀਂਦੇ ਸਜਣਾ ਵੇ ਇੰਜ ਨਹੀਂ ਕਰੀਂਦੇ ਮੈਂ ਤੁਹਾਡਾ ਆਪਣਾ ਛੋਟਾ ਸਿੰਗਰ ਕੇਪੀ ਕੁਜੀ ਦਿਨਾਂ ਬਾਅਦ ਲੋਕ ਪੰਜਾਬੀ ਰੇਡੀਓ ਚੈਨਲ ਤੇ ਤੁਹਾਡੇ ਨਾਲ ਰੂਪ ਰੂਪ ਹੋਣ ਜਾ ਰਿਆਂ ਕੁਝ ਪੁਰਾਣੀਆਂ ਯਾਦਾਂ ਤਾਜ਼ੀਆਂ ਕਰਾਂਗੇ ਕੁਝ ਦਿਲ ਦੀਆਂ ਗੱਲਾਂ ਖੋਲ ਕੇ ਕਰਾਂਗੇ ਮੈਂ ਆਪ ਦਾ ਬਹੁਤ ਧੰਨਵਾਦ ਕਰਦਾ ਤੁਸੀਂ ਸਾਰਿਆਂ ਨੇ ਇਸ ਵੀਡੀਓ ਨੂੰ ਲਾਈਕ ਕਮੈਂਟ ਸ਼ੇਅਰ ਤੇ ਇਸ ਚੈਨਲ ਸਬਸਕ੍ਰਾਈਬਰ ਜਰੂਰ ਕਰਨਾ ਹੈ ਹੋ ਜਦੋਂ ਯਾਦ ਸਜਣ ਦੀ ਆਵੇ ਦਿਲ ਬਿਲ ਕੇ ਤੇ ਰੂਹ ਕੁਰ ਲਾਵੇ ਓ ਦਿਲ-ਦਿਲ ਕੇ ਤੇਰੂ ਕੁਰਲਾਵੇ ਹਾਏ ਦਿਲ-ਦਿਲ ਕੇ ਤੇਰੂ ਕੁਰਲਾਵੇ ਜੁਗ-ਜੁਗ ਜੀ ਸੱਜਣਾ ਜੁਗ-ਜੁਗ ਜੀ ਸੱਜਣਾ ਵੇ ਤੇਰੀ ਦੁਨੀਆ ਆਬਾਦ ਰਵੇ ਉਹ ਜਦੂ ਤੇਰੀ ਯਾਦ ਆਵੇ ਸਾਨੂੰ ਕੁਝ ਵੀ ਨਾ ਯਾਦ ਰਵੇ ਹਾਏ ਜਦੂ ਤੇਰੀ ਯਾਦ ਆਵੇ ਸਾਨੂੰ ਕੁਝ ਵੀ ਨਾ ਯਾਦ ਰਵੇ